ਕੀ ਕਰਾਂ ਹੁਣ ਮੈਂ? ਸੱਗੂ ਨੂੰ ਵੀ ਪੁਲਿਸ ਫੜ ਕੇ ਲੈ ਗਈ। ਮੈਂ ਵੀ ਘਰੇ ਨਹੀਂ ਜਾ ਸਕਦੀ। ਮੈਨੂੰ ਵੀ ਗੁਰਦੀਪ ਨੇ ਘਰੋਂ ਬਾਹਰ ਕੱਢਤਾ। ਐ ਤਾਂ ਰੁਲ ਵੀ ਨਹੀਂ ਸਕਦੀ ਕਿਤੇ। ਮੰਮੀ ਕੋਲੇ ਚਲੇ ਜਾਂਦੀ ਆ। ਮੰਮੀ ਕੋਲੇ ਵੀ ਕਿਹੜਾ ਮੂੰਹ ਲੈ ਕੇ ਜਾਊਂ? ਜਾਣਾ ਤਾਂ ਪੈਣਾ ਹੀ ਆ। ਇੱਥੇ ਕਿੰਨਾ ਕੁ ਚਿਰ ਬੈਠੂੰਗੀ? ਨਾਲੇ ਘਰੇ ਜਾ ਕੇ ਕੋਈ ਹੀਲਾ ਹੋ ਜਾਊਗਾ।
ਸਾਰਾ ਦਿਨ ਨੀ ਕੰਮੋਂ ਨਿਬੜਦਾ। ਠੰਡ ਨੇ ਨਾ ਮਾਰ ਰੱਖਿਆ। ਹੁਣ ਕੌਣ ਆ ਗਿਆ? ਆਏ ਹਾਏ, ਰੀਤ ਪੁੱਤ, ਤੂੰ ਆਏ? ਲੈ, ਤੈਨੂੰ ਕੀ ਹੋ ਗਿਆ? ਤੂੰ ਬੋਲਦੀ ਨਹੀਂ।
ਕੁਛ ਮੰਮੀ, ਮੈਨੂੰ ਗੁਰਦੀਪ ਨੇ ਘਰੋਂ ਕੱਢਤਾ।
ਬੂ ਮੈਂ ਮਰ ਜਾਂ, ਹਾਏ ਵੇ ਰੱਬਾ। ਤੈਨੂੰ ਕਿੰਨਾ ਸਮਝਾਇਆ ਸੀ ਵਿਆਹ ਤੋਂ ਪਹਿਲਾਂ ਵੀ ਛੱਡ ਦੇ ਕੰਜਰਖਾਨੇ ਦਾ ਖਹਿੜਾ, ਤੂੰ ਨਾ ਛੱਡਿਆ, ਘਰ ਪੱਟ ਲੇਂਗੀ ਆਪਦਾ। ਪੁੱਤ, ਤੈਨੂੰ ਇੰਨਾ ਸੋਹਣਾ ਘਰ ਬਾਹਰ ਮਿਲਿਆ ਸੀ, ਕੀ ਕਮੀ ਐ? ਨੀ ਤੂੰ ਕਿਉਂ ਨਹੀਂ ਹਟਦੀ ਇਹੋ ਜਿਹੇ ਕੰਮਾਂ ਤੋਂ?
ਮੈਂ ਕੀ ਕਰਾਂ, ਤੈਨੂੰ ਪਤਾ ਗਾ ਇਹਦੀ ਤੋੜ ਲੱਗਦੀ ਆ। ਬਥੇਰਾ ਮਨ ਮੋੜਦੀ ਸੀ ਵੀ ਨਾ ਲਾਵਾਂ, ਨਾ ਲਾਵਾਂ, ਪਰ ਜਦੋਂ ਤੋੜ ਲੱਗਦੀ ਆ ਫਿਰ ਜਾਨ ਨਿਕਲਦੀ ਆ।
ਨੀ ਧੀਏ, ਤੂੰ ਸਾਰੀ ਜ਼ਿੰਦਗੀ ਖਰਾਬ ਕਰ ਲਈ ਆਪਦੀ। ਨੀ ਸੋਹਣਾ ਸੁਨੱਖਾ ਗੱਭਰੂ ਮਿਲਿਆ ਤੈਨੂੰ, ਅੱਗੇ ਪਿੱਛੇ ਫਿਰਦਾ ਰਹਿੰਦਾ ਤੇਰੇ, ਪਰ ਤੂੰ ਨਾ ਸਮਝੀ। ਨੀ ਮੈਂ ਰੰਡੀ ਤੀਵੀਂ ਕਿੱਥੇ ਕਿੱਥੇ ਲੈ ਕੇ ਤੁਰੀ ਫਿਰੂੰਗੀ ਤੈਨੂੰ।
ਮੈਂ ਕੀ ਕਰਾਂ ਮੰਮੀ, ਮੇਰੇ ਗਲ 'ਚ ਗੂਠਾ ਦੇ ਦੇ, ਮਾਰ ਦੇ ਮੈਨੂੰ, ਪਰ ਮੇਰੇ ਤੋਂ ਛੱਡਿਆ ਨਹੀਂ ਜਾਂਦਾ ਸੀ, ਫਿਰ ਮੈਂ ਕੀ ਕਰਦੀ?
ਨੀ ਧੀਏ, ਮਾਵਾਂ ਇਹ ਨੀ ਧੀਆਂ ਪੁੱਤਾਂ ਨੂੰ ਜੰਮਦੀਆਂ ਵੀ ਉਹਨਾਂ ਦੇ ਗਲ ਗੁੱਠੇ ਦੇ ਦੇਣ। ਸਮਝਾਇਆ ਤੈਨੂੰ, ਇੰਨਾ ਸਮਝਾਇਆ। ਰੀਤ ਪੁੱਤ, ਛੱਡ ਦੇ ਇਹ। ਪੁੱਤ, ਇਹ ਤਾਂ ਸਿਵਿਆਂ ਤੱਕ ਜਾ ਕੇ ਛੱਡਦਾ ਬੰਦਿਆਂ ਨੂੰ, ਤੂੰ ਕਿਉਂ ਨਹੀਂ ਸਮਝਦੀ?
ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਨਹੀਂ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ।
ਚੱਲ ਮੰਮੀ, ਤੂੰ ਤੂੰ ਬਾਅਦ ਚੋਂ ਪੁੱਛ ਲਈ, ਤੂੰ ਤਾਂ ਅੰਤਰੇ ਲੈਣ ਲੱਗ ਗਈ। ਪਹਿਲਾਂ ਜਾ ਕੇ ਮੈਨੂੰ ਕੋਈ ਚਾਹ ਪਾਣੀ ਦਾ ਤਾਂ ਨਾਂ ਲੈਤਾ ਨਹੀਂ ਹੈਗਾ ਵੀ ਪਤਾ ਨਹੀਂ ਖਾਦਾ ਹੋਊ ਕੁਛ, ਪਤਾ ਨਹੀਂ ਨਹੀਂ।
ਹਾਏ ਮੈਂ ਮਰ ਜਾ, ਮੈਂ ਭੁੱਲ ਗਈ ਸੀ। ਖੜ ਜਾ, ਤੈਨੂੰ ਲਿਆ ਕੇ ਦਿੰਨੀ ਆ ਚਾਹ। ਹਾਏ ਵੇ ਰੱਬਾ, ਮੱਤ ਦੇ ਇਹਨੂੰ, ਕਿੱਥੇ ਰੋਡੀ ਲੱਗੀ ਨੇ ਲਹੂ ਪੀਤਾ। ਮਸਾਂ ਪੜ੍ਹਾਇਆ ਲਿਖਾਇਆ ਸੀ, ਪਹਿਲਾਂ ਤਾਂ ਚਾਰ ਘਰਾਂ ਦੇ ਕੰਮ ਕਰਕੇ ਆਉਂਦੀ ਸੀ, ਫਿਰ ਡੁੱਬੜੀ ਨੂੰ ਪੜ੍ਹਾਇਆ, ਇੰਨਾ ਸੋਹਣਾ ਘਰ ਬਾਰ ਲੱਭ ਕੇ ਦੇਤਾ ਸੀ। ਪਤਾ ਨਹੀਂ ਮਰ ਜਾਣੇ ਨੂੰ ਕਿੱਥੋਂ ਗੰਦੀ ਬਿਮਾਰੀ ਸ਼ੁਰੂ ਹੋਈ ਆ। ਹਾਏ ਵੇ ਰੱਬਾ, ਕਿਸੇ ਦੇ ਵੀ ਧੀ ਪੁੱਤ ਨੂੰ ਇਹੋ ਜਿਹਾ ਰੋਗ ਨਾ ਲਾ ਦੀਂ, ਨਸ਼ਿਆਂ ਤੋਂ ਦੂਰ ਕਰਦੀ ਪ੍ਰਮਾਤਮਾ ਵਾਹਿਗੁਰੂ। ਮੈਨੂੰ ਪਤਾ ਹੈ ਇੱਕ ਵਿਧਵਾ ਜਨਾਨੀ ਲਈ ਬੱਚੇ ਪਾਲਣੇ ਕਿੰਨੇ ਔਖੇ ਨੇ। ਰੀਤ, ਓ ਰੀਤ, ਲੈ ਚਾਹ ਪੀ ਪੁੱਤ। ਐਂ ਕਰ ਪੁੱਤ, ਚਾਹ ਪੀ ਲਾ, ਆਪਾਂ ਚੱਲਦੇ ਆਂ। ਪ੍ਰਾਹੁਣੇ ਨੂੰ ਮੈਂ ਸਮਝਾ ਦੂੰਗੀ, ਇਹ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਘਰ ਥੋੜੀ ਛੱਡੀ ਦੇ ਨੇ ਪੁੱਤ।
ਉਹ ਮੰਮੀ, ਮੈਂ ਨਹੀਂ ਜਾਣਾ ਹੈਗਾ। ਜੇ ਉਹਨੂੰ ਇੰਨਾ ਹੀ ਪਿਆਰ ਹੁੰਦਾ ਮੇਰੇ ਨਾਲ ਤਾਂ ਉਹ ਮੈਨੂੰ ਘਰੋਂ ਕਾਹਤੇ ਕੱਢਦਾ?
ਨੀ ਕਮਲ ਗੇ ਧੀਏ, ਨੀ ਘਰ ਵਸਾ ਲੈ ਆਪਦਾ, ਘਾਟਾ ਤਾਂ ਤੇਰੇ 'ਚ ਹੀ ਨੇ। ਨਾ ਤੂੰ ਐਂ ਦੱਸ, ਤੂੰ ਆ ਜ਼ਹਿਰ ਖਾਂਦੀ ਕਾਹਦੇ ਵਾਸਤੇ ਐ? ਛੱਡ ਨਹੀਂ ਸਕਦੀ ਇਹਨੂੰ?
ਹਾਏ, ਮੈਂ ਛੱਡਣਾ ਚਾਹੁੰਨੀ ਆ, ਤੇਰੀ ਸਿਰ ਦੀ ਸਹੁੰ ਲੱਗੇ, ਪਰ ਮੇਰੇ ਤੋਂ ਛੱਡਿਆ ਨਹੀਂ ਜਾਂਦਾ, ਤੈਨੂੰ ਦੱਸਿਆ ਤਾਂ ਹੈਗਾ। ਓਏ ਤੋੜ ਤਾਂ ਚਾਹ ਦੀ ਨਹੀਂ ਛੱਡੀ ਜਾਂਦੀ ਤੇ ਚਿੱਟੇ ਦੀ ਤੋੜ ਕਿੱਥੇ ਛੱਡੀ ਜਾਂਦੀ ਆ।
ਹਾਏ ਮੈਂ ਨੀ ਇਹ ਕਿਹੜੇ ਕੰਜਰ ਨੇ ਤੈਨੂੰ ਇਹ ਰਾਹ ਪਾਤਾ? ਕਿਹੜੇ ਕੰਜਰ ਨੇ ਪਾਤਾ ਤੈਨੂੰ ਇਹ ਰਾਹ? ਚੱਲ ਐਂ ਕਰ, ਤੂੰ ਚਾਹ ਝੁਲਸ ਲਾ, ਮੈਂ ਜਾ ਕੇ ਆਉਣੀ ਆ, ਪੁੱਛਦੀ ਆ, ਮੂੰਹ ਸੁੰਘਦੀ ਆ ਅਗਲਿਆਂ ਦਾ, ਕੀ ਗੱਲਬਾਤ ਐ।
ਆਪੇ ਆ ਜਾਊਗਾ ਲੈਣ ਜਦੋਂ ਆਉਣਾ ਹੋਊਗਾ। ਨਹੀਂ ਨਹੀਂ ਆਉਂਦਾ ਨਾ ਆਵੇ।
ਨਾ ਐ ਕਿਵੇਂ ਆਜੂ ਆਪੇ ਲੈਣ ਹੈ? ਚੱਲ ਮੈਂ ਜਾ ਕੇ ਆਉਣੀ ਆ, ਪਤਾ ਕਰਕੇ ਆਉਣੀ ਆ। ਘਰੇ ਬੈਠੀ ਰਹੀ, ਇਹ ਨਾ ਹੋਵੇ ਮੈਂ ਘਰੋਂ ਵਗ ਜਾ ਤੇ ਆਪ ਬਾਹਰ ਨੂੰ ਨਿਕਲ ਜੇ।
ਲੈ ਮੈਂ ਕਮਲੀ ਆ, ਮੈਂ ਬਾਹਰੇ ਕਿੱਥੇ ਜਾਣਾ?
ਬਾਹਰ ਲਾ ਦੇਣੀ ਆ।
ਅ, ਨਹੀਂ ਨਹੀਂ, ਤੂੰ ਬਾਹਰ ਨਾ ਲਾ ਕੇ ਜਾਈਂ। ਮੈਂ ਦੱਸ ਕੀ ਕਮਲੀ ਆ ਵੀ ਭੱਜੀ ਫਿਰੂੰਗੀ ਬਾਹਰੇ? ਉਹ ਮੇਰਾ ਜੀ ਲੱਗਿਆ ਹੋ ਰਹੂਗਾ।
ਨੀ ਰੀਤ, ਗੱਲ ਸੁਣ ਲਿਆ ਕਰ, ਆਸ ਗੁਆਂਢ ਦੇ ਲੋਕ ਨਾ ਕੰਨ ਲਾ ਲਾ ਸੁਣਦੇ ਨੇ ਗੱਲਾਂ।
ਤੂੰ ਬਾਹਰ, ਮੈਂ ਅੰਦਰੋਂ ਲਾ ਲੈਨੀ ਆ, ਮੈਂ ਅੰਦਰੋਂ ਲਾ ਕੇ ਬ- ਅੰਦਰ ਪੈ ਜਾਨੀ ਆ, ਤੂੰ ਬ- ਗੇਟ ਨਾ ਲਾ ਕੇ ਜਾਈਂ ਬਸ।
ਚੱਲ ਠੀਕ ਐ, ਚਾਹ ਪੀ ਲੈ।
ਚੰਗਾ। ਹਾਏ।
ਗੁਰਦੀਪ।
ਹਾਂ ਪ੍ਰਿੰਸ, ਆਇਆ ਅੱਗੇ ਲੰਘਿਆ ਗਾਹਾਂ ਹੀ ਆ।
ਘਰੇ ਆ?
ਹਾਂ ਹਾਂ।
ਹੋਰ ਕਿਵੇਂ ਆ?
ਵਧੀਆ, ਕੀ ਹਾਲ ਆ ਗੁਰਦੀਪ?
ਵਧੀਆ ਵਧੀਆ।
ਅੱਗੇ ਕੰਮ ਤੇ ਆ?
ਬਾ ਯਾਰ, ਸਿਹਤ ਜੀ ਡਾਊਨ ਤੀ ਮੇਰੀ ਯਾਰ ਅੱਜ।
ਅੱਛਾ, ਭਰਜਾਈ ਵੀ ਨੀ ਦਿਖਦੀ ਕਿਤੇ।
ਉਹ ਤਾਂ ਉਹਦੇ ਪੇਕੇ ਗਈ ਹੋਈ ਆ।
ਅੱਛਾ।
ਹਾਂ।
ਆਇਆ ਚੱਲੀਏ, ਬਾਜ਼ਾਰ ਜਾ ਕੇ ਆਉਣਾ ਸੀਗਾ।
ਕੌਣ ਯਾਰ, ਅੱਜ ਮੇਰਾ ਮਨ ਜਾਣੀ ਹੈਗਾ ਬਾਬੇ।
ਉਹ ਚੱਲ ਕੁਛ ਨੀ ਹੁੰਦਾ, ਜਾ ਕੇ ਆਉਂਦੇ, ਥੋੜਾ ਜਿਹਾ ਕੰਮ ਆ।
ਕਰਨਾ ਕੀ ਆ?
ਸਮਾਨ ਲੈ ਕੇ ਆਉਣਾ ਸੀ।
ਅੱਛਾ।
ਘਰ ਦਾ ਮਾੜਾ ਜਿਹਾ ਸਮਾਨ ਲੈ ਕੇ ਆਉਣਾ।
ਨਾਲੇ ਤੂੰ ਕੰਮ ਤੇ ਵੀ ਨਹੀਂ ਆਇਆ ਅੱਜ।
ਕੰਮ ਤੇ ਬਸ ਘਰ ਦਾ ਸਮਾਨ ਲੈ ਕੇ ਆਉਣਾ, ਤਾਂ ਨਹੀਂ ਗਿਆ।
ਠੀਕ ਆ।
ਹਾਂ, ਕੰਮ ਜਿਹਾ ਸੀ ਅੱਜ।
ਚਲ ਫਿਰ ਕੋਈ ਗੱਲ ਨਹੀਂ ਯਾਰ, ਵੈਸੇ ਮੇਰੀ ਸਿਹਤ ਜੀ ਨਹੀਂ ਠੀਕ ਯਾਰ।
ਉਹ ਚੱਲ ਕੁਛ ਨੀ ਹੁੰਦਾ, ਚੱਲ।
ਚੱਲ ਫਿਰ ਚੱਲੀਏ ਯਾਰ।
ਚੱਲ।
ਹਾਏ, ਸਾਰਾ ਸਰੀਰ ਟੁੱਟੀ ਜਾਂਦਾ, ਕੋਈ ਹੱਲ ਨਹੀਂ ਹੋਇਆ, ਕੀ ਕਰਾਂ। ਬਸ ਹੁਣ ਤਾਂ ਆਪਦੀ ਜਾਨ ਹੀ ਦੇ ਦੇਣੀ ਆ ਮੈਂ ਤਾਂ। ਗੱਡੀ ਆ ਜਾਵੇ, ਗੱਡੀ ਦੇ ਥੱਲੇ ਹੀ ਆ ਜਾਣਾ। ਹੁਣ ਨਹੀਂ ਬਸ ਕਿਤੇ ਸਹਿ ਹੁੰਦਾ ਮੈਥੋਂ।
ਕਿਹੜਾ ਆ ਗਿਆ ਹੁਣ? ਲੱਗਦਾ ਫੇਰ ਆ ਗਈ, ਮੇਰੇ ਤੋਂ ਕੁਛ ਲੈ ਕੇ ਹਟੂ। ਮਾਤਾ ਤੂੰ?
ਹਾਂ ਪੁੱਤ ਮੈਂ।
ਹੋ ਠੀਕ ਹੋ ਮਾਤਾ?
ਹਾਂ ਪੁੱਤ, ਠੀਕ ਠਾਕ ਆ। ਤੂੰ ਠੀਕ ਹੈ ਹੁਣ?
ਹਾਂ ਮਾਤਾ, ਮੈਂ ਤਾਂ ਠੀਕ ਆ। ਬੈਠੋ ਤੁਸੀਂ ਮਾਤਾ।
ਹਾਂ ਪੁੱਤ।
ਤੁਸੀਂ ਕਿਵੇਂ ਆਏ ਮਾਤਾ?
ਮੈਂ ਤਾਂ ਪੁੱਤ ਇਹੀ ਗੱਲ ਨੂੰ ਲੈ ਕੇ ਆਈ ਸੀ ਨਾ, ਹੁਣ ਤੁਹਾਡੇ 'ਚ ਕੀ ਗੱਲ ਹੋ ਗਈ? ਉਹ ਵੀ ਚੁੱਪ ਕਰਕੇ ਪੈ ਗਈ ਜਾ ਕੇ।
ਮਾਤਾ ਮਾਤਾ ਜਦੋਂ ਤੁਹਾਨੂੰ ਪਤਾ ਉਹ ਪਹਿਲਾਂ ਤੋਂ ਹੀ ਚਿੱਟਾ ਲਾਉਂਦੀ ਆ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਬੇ ਪੁੱਤ, ਮੈਨੂੰ ਕਿੱਥੇ ਪਤਾ ਹੈ, ਚਾਰ ਘਰਾਂ ਦਾ ਤਾਂ ਮੈਂ ਕੰਮ ਕਰਕੇ ਹੱਥ ਨਹੀਂ ਵੜਦੀ ਸੀ ਨਾ, ਰੰਡੀ ਤੀਵੀਂ ਆ, ਸਿਰ ਤੇ ਕੋਈ ਹੈ ਨਹੀਂ ਸੀ ਜਿਹੜਾ ਕੋਈ ਕੰਮ ਕਾਰ 'ਚ ਹੱਥ ਵਟਾਉਂਦਾ। ਨਾ ਮੈਨੂੰ ਕੀ ਪਤਾ ਲੱਗਿਆ ਵੀ ਉਹ ਨਸ਼ਾ ਕਰਦੀ ਹੈ ਕਿ ਕੀ ਕਰਦੀ ਹੈ। ਨਾ ਇਹ ਪੁੱਤ, ਪਹਿਲਾਂ ਬੀਪੀ ਬੂਪੀ ਜਾਂ ਘਟ ਜਾਂਦਾ ਸੀ, ਉਹਦੀ ਦਵਾਈ ਦਵੂਈ ਅਸੀਂ ਦਵਾ ਦਿੰਦੇ ਸੀ, ਊਂ ਤਾਂ ਉਹਨੂੰ ਕੁਛ ਨਹੀਂ ਹੋਇਆ ਪੁੱਤ।
ਮਾਤਾ ਨਾਲ ਉਹਦੇ ਇੱਕ ਹੋਰ ਵੀ ਸੀ, ਉਹ ਚਿੱਟਾ ਵੇਚਦੀ ਸੀ, ਉਹ ਲਾਉਂਦੀ ਸੀ।
ਚੱਲ ਪੁੱਤ, ਫਿਰ ਮੈਂ ਹੁਣ ਕਿਹੜਾ ਰਾਖੀ ਰੱਖਦੀ ਸੀ ਉਹਦੀ, ਪਿੱਛੇ ਤੁਰੀ ਫਿਰਦੀ ਸੀ। ਚੱਲ ਪੁੱਤ, ਬੱਚੀ ਐ, ਸਮਝ ਜੂਗੀ ਨਾ, ਹੁਣ ਦੋਨਾਂ ਜੀਆਂ ਦਾ ਘਰ ਖਰਾਬ ਹੋ ਜੂਗਾ। ਮੈਂ ਉਹਨੂੰ ਵੀ ਪੁੱਤ ਬਹੁਤ ਸਮਝਾ ਕੇ ਆਈ ਐ, ਪਤਾ ਨਹੀਂ ਝੱਲੀ ਦੇ ਦਿਮਾਗ 'ਚ ਕਿਉਂ ਨਹੀਂ ਕੁਛ ਪੈਂਦਾ। ਚੱਲ ਕੋਈ ਨਾ ਪੁੱਤ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਜੇ ਕੋਈ ਤੇਰੇ ਚਿੱਤ 'ਚ ਗੱਲ ਇਹੋ ਜਿਹੀ ਐ ਵੀ ਉਹ ਕੋਈ ਨਸ਼ਾ ਪੱਤਾ ਕਰਦੀ ਐ, ਆਪਾਂ ਕਿਸੇ ਡਾਕਟਰ ਨੂੰ ਦਿਖਾ ਲੈਨੇ ਆ।
ਉਹ ਤਾਂ ਮਾਤਾ ਜਦੋਂ ਮੈਂ ਨਾ ਘਰੇ ਆਇਆ ਸੀ, ਮੈਂ ਛੱਤ ਤੇ ਚੜ੍ਹਿਆ, ਜਦੋਂ ਮੈਂ ਦੇਖਿਆ ਉੱਥੇ ਸਿਲਵਰ ਦੀਆਂ ਪੰਨੀਆਂ ਪਈਆਂ ਤੀਆਂ, ਨਾਲ ਡੱਬੀ ਸੀ।
ਅੱਛਾ ਪੁੱਤ।
ਠੀਕ ਹਾਂ ਮਾਤਾ, ਫੇਰ ਮੈਂ ਇਹਨੂੰ ਰੀਤ ਨੂੰ ਆ ਕੇ ਜਦੋਂ ਇੱਥੇ ਥੱਲੇ ਦੇਖਿਆ, ਉਹ ਦੋਨੇ ਉਹੀ ਹਾਲਤ 'ਚ ਪਈਆਂ।
ਅੱਛਾ ਪੁੱਤ। ਹਾਏ ਮੈਂ ਮਰ ਜਾ।
ਨਾਲੇ ਉਹ ਜਿਹੜੀ ਦੂਸਰੀ ਸੀ ਉਹਦੇ ਨਾਲ, ਉਹਨੂੰ ਪੁਲਿਸ ਭਾਲਦੀ ਫਿਰਦੀ ਸੀ।
ਹਾਏ ਹੁਣ ਫਿਰ?
ਉਹ ਚਿੱਟਾ ਵੇਚਦੀ ਸੀ ਮਾਤਾ, ਉਹ ਨਾਲੇ ਲਾਉਂਦੀ ਸੀ, ਨਾਲੇ ਰੀਤ ਨੂੰ ਲਵਾਉਂਦੀ ਸੀ।
ਬੇ ਪੁੱਤ, ਚੰਦਰੀ ਊਈਂ ਕਿਸੇ ਦੀ ਉਂਗਲ ਤੇ ਚੜ ਗਈ, ਊਂ ਇਹੋ ਜਿਹੀ ਕਾਹਨੂੰ ਆ।
ਹੁਣ ਕਾਹਨੂੰ ਪਰਦੇ ਪਾਉਣੀ ਉਹਦੀਆਂ ਗੱਲਾਂ ਤੇ ਤੂੰ?
ਬੇ ਪੁੱਤ, ਚੱਲ ਉਹਦੇ 'ਚ ਗਲਤੀ ਹੋਊ, ਮੰਨ ਲੈਨੀ ਆ ਤੇਰੀ ਗੱਲ। ਬੇ ਹੁਣ ਹੱਥ ਜੋੜ ਕੇ ਪੁੱਤ ਮੈਂ ਤੇਰੇ ਤੋਂ ਮਾਫੀ ਮੰਗ ਲੈਨੀ ਆ।
ਮਾਤਾ ਮੇਰੀ ਗੱਲ ਸੁਣ, ਮੈਂ ਜਿਹੜਾ ਫੈਸਲਾ ਲੈ ਲਿਆ ਮੈਂ ਲੈ ਲਿਆ, ਮੈਂ ਨਹੀਂ ਉਹਨੂੰ ਲੈ ਕੇ ਆਉਂਦਾ ਹੁਣ।
ਬੇ ਕੋਈ ਨਾ ਪੁੱਤ, ਤੇਰੇ ਮੂਹਰੇ ਮੈਂ ਹੱਥ ਬੰਨ੍ਹਦੀ ਆ। ਬੇ ਉਹਨੂੰ ਗਰੀਬਣੀ ਨੂੰ ਹੋਰ ਕੌਣ ਲਊਗਾ? ਬੇ ਡੁੱਬਣੀ ਨੂੰ ਮੈਂ ਸਮਝਾਇਆ ਬਥੇਰਾ, ਤੂੰ ਇੱਕ ਵਾਰੀ ਮਾਫ ਕਰ ਦੇ ਪੁੱਤ, ਰਲ ਮਿਲ ਕੇ ਤੁਹਾਡਾ ਘਰ ਵੱਜ ਜੂਗਾ।
ਮਾਤਾ ਮੈਂ ਵੀ ਇਹੀ ਚੀਜ਼ਾਂ ਸੋਚੀਆਂ ਸੀ, ਮੈਂ ਵੀ ਇਹੀ ਆਸਾਂ ਲਾਈਆਂ ਤੇ ਉਹ ਤੋਂ ਵੀ ਮੇਰੇ ਨਾਲ ਵਧੀਆ ਰਹੂਗੀ, ਠੀਕ ਆ, ਮੈਂ ਮਾਂ ਬਾਪ ਬਾਹਰਾਂ ਗਾ, ਮੇਰਾ ਘਰ ਸਾਂਭੂਗੀ। ਹੁਣ ਘਰ ਪੱਟਣ ਨੂੰ ਕਿਹਦਾ ਜੀ ਕਰਦਾ ਮਾਤਾ?
ਹਾਂ ਪੁੱਤ, ਇਹ ਵੀ ਗੱਲ ਤੇਰੀ ਸਿਆਣੀ ਐ, ਪਤਾ ਨਹੀਂ ਉਹ ਕਮਲੀ ਕਿਉਂ ਨਹੀਂ ਸਮਝਦੀ। ਚੱਲ ਕੋਈ ਨਾ ਪੁੱਤ, ਮੇਰੇ ਕਹਿਣ ਤੇ ਇੱਕ ਵਾਰੀ ਮਾਫ ਕਰ ਦੇ। ਚੱਲ ਤੂੰ ਮੇਰੇ ਨਾਲ ਚੱਲ, ਲੈ ਆ ਉਹਨੂੰ ਘਰੇ ਲੈ ਆ।
ਚੱਲ ਮਾਂ, ਮੈਂ ਤੇਰੇ ਕਹੇ ਤੋਂ ਨਾ ਇੱਕ ਵਾਰ ਉਹਨੂੰ ਇੱਕ ਹੋਰ ਮੌਕਾ ਦੇ ਦੇਣਾ।
ਚੱਲ ਜਿਉਂਦਾ ਰਹਿ ਪੁੱਤ, ਜੁਗ ਜੁਗ ਜੀਵੇਂ। ਮੈਨੂੰ ਤਾਂ ਤੇਰੇ ਤੋਂ ਇਹੀ ਆਸ ਸੀ। ਚੱਲ ਦੇਖਦੇ ਆ ਕੀ ਕਰਦੀ ਆ ਘਰੇ ਹੁਣ ਉਹ।
ਚੱਲ ਚੱਲ ਮਾਤਾ, ਚੱਲੀ।
ਚੱਲ ਵਧੀਆ, ਹੁਣ ਭੈਣ ਨਾਲੇ ਤਾਂ ਪੇਪਰ ਦੇ ਆਊਗੀ ਹੁਣ ਜਾ ਕੇ, ਨਾਲੇ ਦੋ ਦਿਨ ਭੂਆ ਕੋਲੇ ਲਾ ਆਊਗੀ, ਐਨੇ ਨਾਲ ਨਾਲੇ ਭੂਆ ਨੂੰ ਮਿਲ ਜਾਊਗੀ। ਚੱਲ ਹੁਣ ਤਾਂ ਪੜ੍ਹਾਈ ਦਾ ਸਮਾਂ ਦੀ ਮੁੱਲ ਵੀ ਪਈ ਜਾਊਗਾ, ਡਿਗਰੀ ਕੰਪਲੀਟ ਹੋ ਗਈ। ਚੱਲ ਵਧੀਆ ਸਮਾਂ। ਹਾਂ, ਕਿਹੜਾ ਬੈਠਾ ਹੈਗਾ ਟ੍ਰੇਨ ਦੀ ਪਟੜੀ ਦੇ ਵਿਚਾਲੇ? ਟ੍ਰੇਨ ਦਾ ਵੀ ਟਾਈਮ ਹੋਇਆ ਪਿਆ ਹਨਾ। ਉਹ ਮੈਡਮ, ਹੈਲੋ, ਤੁਸੀਂ ਇੱਥੇ ਪਟੜੀ ਦੇ ਵਿਚਾਲੇ ਕਾਹਤੋਂ ਬੈਠੇ ਹੋ? ਸਾਈਡ ਤੇ ਬਹਿ ਜਾਓ, ਟ੍ਰੇਨ ਆਉਣ ਵਾਲੀ ਹੈ।
ਕੋਈ ਨਾ, ਮੈਨੂੰ ਟ੍ਰੇਨ ਦੀ ਵੀ ਵੇਟ ਆ ਗਈ, ਤੁਸੀਂ ਆਪਦਾ ਚੱਲਦੇ ਬਣੋ ਇੱਥੋਂ, ਮੈਂ ਮਰਨਾ ਗਾ।
ਮਰਨਾ ਹੈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ? ਸਾਈਡ ਤੇ ਬੈਠ ਜਾਓ, ਇੱਥੇ ਮੁਲਾਜ਼ਮ ਆ ਜਾਣਗੇ ਹੁਣ।
ਸਾਈਡ ਤੇ ਬੈਠ ਕੇ ਕੌਣ ਮਰਦਾ ਹੁੰਦਾਗਾ? ਜਿਹਨੇ ਮਰਨਾ ਉਹ ਤਾਂ ਥੱਲੇ ਆ ਕੇ ਹੀ ਮਰੂਗਾ ਨਾ।
ਪਰ ਤੁਸੀਂ ਮਰਨਾ ਕਾਹਤੋਂ ਐ?
ਮੈਨੂੰ ਮੇਰੇ ਘਰ ਵਾਲੇ ਨੇ ਘਰੋਂ ਕੱਢਤਾ, ਹੋਰ ਕਿਉਂ ਮਰਨਾ?
ਘਰ ਵਾਲੇ ਨੇ ਘਰੋਂ ਕੱਢਤਾ?
ਮੇਰੇ ਕੋਲੇ ਜਾਣ ਦਾ ਕੋਈ ਸਹਾਰਾ ਨਹੀਂ ਹੈਗਾ, ਔਰ ਮੈਂ ਕਿੱਥੇ ਜਾਵਾਂ? ਤੁਸੀਂ ਪਲੀਜ਼ ਜਾਓ ਇੱਥੋਂ।
ਉਹ ਜੇ ਤੁਹਾਡੇ ਘਰ ਵਾਲੇ ਨੇ ਘਰੋਂ ਕੱਢਤਾ ਫਿਰ ਮਰਨਾ ਥੋੜੀ ਹੈਗਾ। ਮਰਨਾ ਮਸ ਮਰਨਾ ਕਿਸੇ ਮਸਲੇ ਦਾ ਹੱਲ ਥੋੜੀ ਹੈਗਾ।
ਫਿਰ ਹੋਰ ਕੀ ਕਰਾਂ?
ਤੁਸੀਂ ਗੱਲਬਾਤ ਕਰ ਲਓ, ਆਪਦੇ ਘਰਦਿਆਂ ਨਾਲ ਕਰੋ, ਹੋਰ ਕੋਈ ਹੈ ਨਹੀਂਗਾ ਜਿਹੜਾ ਸਮਝਾਉਣ ਵਾਲਾ ਹੋਵੇ?
ਕੋਈ ਨਹੀਂ ਹੈਗਾ ਜਿਹੜਾ ਸਮਝਾਉਣ ਵਾਲਾ ਵੀ ਜਾਓ ਕਿਸੇ ਦੇ ਕਹੇ ਤੇ ਸਮਝੇ, ਤੇ ਨਾ ਮੇਰਾ ਕੋਈ ਹੈਗਾ ਇਹੋ ਜਿਹਾ ਜਿਹਦੇ ਕੋਲੇ ਮੈਂ ਚਲੀ ਜਾਵਾਂ। ਤੇ ਤੁਸੀਂ ਇੱਥੋਂ ਪਲੀਜ਼ ਜਾਓ, ਮੈਨੂੰ ਟ੍ਰੇਨ ਦੀ ਵੇਟ ਆ ਗਈ। ਊਂ ਟ੍ਰੇਨਾਂ ਲੰਘੀ ਜਾਣਗੀਆਂ ਜਦੋਂ ਵੇਟ।
ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਤੁਸੀਂ ਮੇਰੇ ਨਾਲ ਚੱਲੋ।
ਮੈਂ ਤੁਹਾਡੇ ਨਾਲ ਨਹੀਂ ਜਾਣਾ, ਮੈਂ ਤੁਹਾਡੇ ਨਾਲ ਕਿਉਂ ਜਾਵਾਂ? ਤੁਸੀਂ ਮੇਰੇ ਕੀ ਲੱਗਦੇ ਹੋ?
ਉਹ ਤੁਸੀਂ ਮੈਨੂੰ ਗਲਤ ਨਾ ਸਮਝੋ, ਪਰ ਮੈਂ ਕਹਿਣਾ ਗਾ ਕਿ ਤੁਸੀਂ ਮੈਨੂੰ ਦੱਸੋ ਕੀ ਗੱਲਬਾਤ ਆ, ਮੈਂ ਚੱਲਦਾ ਤੁਹਾਡੇ ਘਰ ਤੁਹਾਡੇ ਨਾਲ।
ਦੇਖੋ ਪਲੀਜ਼, ਤੁਹਾਡਾ thank you ਹਨਾ, ਬਾਕੀ ਮੈਂ ਤੁਹਾਨੂੰ ਕੁਛ ਨਹੀਂ ਦੱਸ ਸਕਦੀ, ਬਸ ਇੰਨਾ ਕੁ ਕਿ ਮੇਰੇ ਘਰ ਵਾਲੇ ਨੇ ਘਰੋਂ ਕੱਢਤਾ, ਮੇਰੇ ਕੋਲ ਰਹਿਣ ਲਈ ਕੋਈ ਟਿਕਾਣਾ ਨਹੀਂ ਹੈਗਾ, ਮਰਨ ਤੋਂ ਬਿਨਾਂ ਮੇਰੇ ਕੋਲ ਕੋਈ ਚਾਰਾ ਨਹੀਂ।
ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਤੁਸੀਂ ਮੇਰੇ ਨਾਲ ਚੱਲੋ, ਆਪਾਂ ਚੱਲਦੇ ਹਾਂ ਥਾਣੇ ਚੱਲਦੇ ਆਂਗੇ ਆਪਾਂ।
ਨਾ ਮੈਂ ਠਾ- ਥਾਣੇ ਨਾ, ਮੈਂ ਨਹੀਂ ਥਾਣੇ ਜਾਣਾ।
ਕਿਉਂ ਥਾਣੇ ਦੇ ਨਾਂ ਤੋਂ ਕਾਹਤੋਂ?
ਕਿਉਂ ਨਾ, ਮੈਂ ਮੈਂ ਆਪਦੇ ਘਰ ਵਾਲੇ ਨੂੰ ਥਾਣੇ 'ਚ ਨਹੀਂ ਫਸਾਉਣਾ ਚਾਹੁੰਦੀ ਹੈਗੀ, ਫਿਰ ਵੀ ਉਹ ਮੇਰੇ
ਤੁਹਾਡੇ ਕੋਈ ਪੇਕੇ ਹੋਣਗੇ, ਕੋਈ ਭਰਾ ਭੈਣ ਕੋਈ ਤਾਂ ਹੋਊਗਾ ਉਹਨਾਂ ਕੋਲੇ।
ਮੇਰਾ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਮੇਰਾ। ਤੁਸੀਂ ਜਾਓ ਇੱਥੋਂ, ਜੇ ਟ੍ਰੇਨ ਆ ਗਈ ਤੁਸੀਂ ਵੀ ਵਾਧੂ ਦੇ ਇੱਥੇ ਹੋ ਜਾਓਗੇ, ਤੁਸੀਂ ਜਾਓ।
ਟ੍ਰੇਨ ਤਾਂ ਵੇਖੋ ਆਉਣ ਵਾਲੀ ਹੈਗੀ, ਉੱਪਰ ਉਹਨਾਂ ਨੇ ਬੱਤੀ ਤਾਂ ਹੋ ਵੀ ਗਈ ਲਾਲ। ਤੁਸੀਂ ਐਂ ਕਰੋ, ਤੁਸੀਂ ਉੱਠੋ, ਮੇਰੇ ਨਾਲ ਚੱਲੋ ਤੁਸੀਂ।
ਕੋਈ ਨਾ। ਨਹੀਂ, ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਨੂੰ ਛੱਡ ਦੋ ਤੁਸੀਂ, ਮੈਂ ਨਹੀਂ ਜਾਣਾ।
ਤੁਸੀਂ ਮੇਰੇ ਨਾਲ ਚੱਲੋ ਇੱਥੇ। ਤੁਸੀਂ ਇੱਕ ਵਾਰ ਉੱਠੋ ਪਟੜੀ ਤੋਂ ਸਾਈਡ ਤੇ ਹੋ।